ਚੱਲ ਕੱਪੜੇ ਤੇ ਨਿਕਲ ਗਏ ਸਰਦੀਆਂ ਵਾਲੇ, ਹੁਣ ਮੈਂ ਕਹੂੰਗੀ ਟੈਚੀ ਨਾ ਚੜਾ ਦਿਓ ਉੱਤੇ। ਬਸ ਹੋ ਗਿਆ। ਇਹ ਨਾ ਪੈਂਟਾਂ ਛੋਟੀਆਂ ਹੋ ਗਈਆਂ ਵਾ, ਛੋਟੇ ਬੇਟੇ ਦੀਆਂ ਵਾ, ਤੇ ਮੰਮੀ ਨੂੰ ਪੁੱਛਦੀ ਆ ਕਿਸੇ ਨੂੰ ਆਉਂਦੀਆਂ ਤੇ ਗਲੀ 'ਚ ਕਿਸੇ ਨੂੰ ਦੇ ਦਿਓ, ਕਿਸੇ ਦੇ ਬੱਚਿਆਂ ਨੂੰ, ਚੱਲ ਪਾ ਲੈਣਗੇ।
ਮੰਮੀ, ਤੁਸੀਂ ਕੀ ਸਵੇਰ ਦੇ ਕੱਪੜਿਆਂ ਦਾ ਹੀ ਖਲਾਰਾ ਪਾ ਕੇ ਬੈਠੇ ਹੋ? ਅਹ, ਕੁਛ ਬਣਾ ਹੀ ਦਿਓ ਮੈਨੂੰ ਖਾਣ ਨੂੰ।
ਕੱਪੜੇ ਵੀ ਕੱਢਣੇ ਜ਼ਰੂਰੀ ਸੀ ਨਾ, ਫਿਰ ਸਰਦੀਆਂ ਵਾਲੇ ਚਾਹੀਦੇ ਆ, ਸਰਦੀ ਹੋ ਚੱਲੀ ਆ।
ਪਰ ਮੈਨੂੰ ਭੁੱਖ ਲੱਗੀ ਆ ਨਾ ਹੁਣ।
ਤੂੰ ਕੋਈ ਨਹੀਂ, ਦੋ ਮਿੰਟ ਮੈਨੂੰ ਸਾਹ ਤੇ ਲੈ ਲੈਣ ਦੇ, ਮੈਂ ਤੈਨੂੰ ਬਣਾ ਦਿੰਦੀ ਆ ਕੁਛ, ਬਹਿ ਜਾ ਤੂੰ।
ਬਣਾ ਦਿਓ ਫਿਰ।
ਬਣਾ ਦਿੰਦੀ ਆ। ਜਾਂ ਦਾਦੀ ਨੂੰ ਵੀ ਪੁੱਛ ਲੈ, ਕੁਛ ਖਾਣਾ ਹੋਣਾ ਉਹਨਾਂ ਨੇ, ਉਹਨਾਂ ਨੂੰ ਵੀ ਭੁੱਖ ਲੱਗੀ ਹੋਣੀ ਆ। ਸਬਜ਼ੀ ਤੇ ਅੱਜ ਕੋਈ ਹੈਗੀ ਨਹੀਂ ਆ, ਤੇ ਦਾਦੀ ਨੂੰ ਪੁੱਛ ਲੈ, ਉਹਨੇ ਉਹਨਾਂ ਨੂੰ ਵੀ ਭੁੱਖ ਲੱਗੀ ਹੋਣੀ ਆ ਤੇ ਉਹਨਾਂ ਰੋਟੀ ਖਾਣੀ ਹੋਣੀ ਆ। ਜੇ ਨਾ ਹੋਏ ਤੇ ਸਬਜ਼ੀ ਬ- ਬਾਜ਼ਾਰੋਂ ਲੈ ਆਉਣ ਤੇ ਮੈਂ ਫੁਲਕੇ ਲਾ ਦਿੰਦੀ, ਨਹੀਂ ਤੇ ਮੈਂ ਖਿਚੜੀ ਜਾਂ ਚਾਵਲ ਬਣਾ ਦਿੰਦੀ ਆ। ਠੀਕ ਹੈ,
ਮੈਂ ਪੁੱਛਦੀ ਆ ਫਿਰ।
ਸਵੇਰ ਦਾ ਤੇ ਮੈਨੂੰ ਟਾਈਮ ਹੀ ਨਹੀਂ ਲੱਗਾ, ਸਬਜ਼ੀ ਦਾ ਸੋਚਿਆ ਵੀ ਨਹੀਂ ਮੈਂ ਬਣਾਉਣ ਦਾ, ਤੇ ਮੈਂ ਇੱਧਰੋਂ ਕੱਪੜੇ ਕੱਢਦੀ ਰਹੀ, ਟਾਈਮ ਲੱਗ ਗਿਆ, ਸਾਢੇ ਚਾਰ ਹੋ ਗਏ ਆ ਤੇ ਮੈਂ ਵੇਖਿਆ ਨਹੀਂ ਟਾਈਮ, ਟਾਈਮ ਤੇ ਝੱਟ ਲੰਘ ਗਿਆ। ਤੇ ਹੁਣ ਬਜ- ਮੈਂ ਜਾਂ ਖਿਚੜੀ ਬਣਾ ਦਿੰਦੀ ਆ ਜਾਂ ਚੌਲ ਬਣਾ ਦਿੰਦੀ ਆ, ਜੇ ਸਬਜ਼ੀ ਲਿਆਂਦੇ ਆ ਤੇ ਮੈਂ ਫੁਲਕੇ ਲਾ ਦਿੰਦੀ। ਆ ਗਏ ਮੰਮੀ?
ਆਹੋ, ਆ ਗਈ ਮੈਂ। ਕਿ ਤੂੰ ਕੀ ਸਿੱਖਣਾ ਭੇਜਦਾ ਕੁੜੀਆ ਤੇ ਮੈਂ ਕੀ ਕਿ ਰੋਟੀ ਸਬਜ਼ੀ ਵੀ ਨਹੀਂ ਲਿਆਉਣ ਤੇ ਸਾਰਾ ਸਬਜ਼ੀ ਮੰਗਾ ਲਓ।
ਆਹੋ, ਤੇ ਮੈਂ ਕਿਹਾ ਤੁਸੀਂ ਰੋਟੀ ਖਾਣੀ ਹੈ ਤੇ ਅਹ, ਵੀ ਬਾਜ਼ਾਰੋਂ ਮੰਗਾ ਲਓ ਜਾਂ।
ਦੇਖ, ਨਾ ਬਣੀ ਚੌਲ ਖਿਚੜੀ, ਨਾ ਹੀ ਬਣੀ ਸਬਜ਼ੀ ਜਾਣੀ ਬਾਜ਼ਾਰੋਂ। ਇਹ ਜਾਣਾ ਨਾ ਨਾਲ ਨੇ ਚੁੱਪ ਕਰਕੇ ਚੌਂਕੇ ਚ ਕਰਕੇ ਦੋ ਸਬਜ਼ੀਆਂ ਚੌਲ ਚਾਲ ਧਰ ਲਾ, ਮੁੰਡੇ ਵਾਸਤੇ ਮੈਗੀ ਵੀ ਬਣਾ ਲਈ। ਹੁਣ ਨਾ ਕੋਈ ਬਹਾਨਾ ਨਹੀਂ ਚਾਹੀਦਾ ਤੇਰਾ।
ਮੈਨੂੰ ਤੇ ਉਹ ਆਉਂਦਾ ਪਤਾ ਹੀ ਨਹੀਂ ਸੀ ਉਹਨਾਂ ਦੇ। ਮੈਂ ਤੇ ਉਹ ਉਹ ਕੁੜੀ ਰੋਟੀ ਮੰਗਣ ਦੀ ਤੇ ਮੈਂ ਕਿਹਾ ਤਾਂ ਕੁਛ ਹੈਗਾ ਨਹੀਂ ਬਣਾਉਣ ਨੂੰ, ਸਵੇਰ ਪਤਾ ਹੀ ਨਹੀਂ ਸੀ ਦੀਦੀ ਨੇ ਆਉਣਾ ਵਾ। ਮੈਂ ਤੇ ਸਵੇਰ ਦੇ ਸਰਦੀਆਂ ਵਾਲੇ ਕੱਪੜੇ ਕੱਢ ਕੇ ਹਟੀ ਆ ਤੇ ਮੈਂ ਥੱਕ ਥੁੱਕ ਗਈ, ਮੈਂ ਤੇ ਬਹਿ ਗਈ, ਮੈਨੂੰ ਪਤਾ ਹੀ ਨਹੀਂ ਸਬਜ਼ੀ ਵੀ ਨਹੀਂ ਬਣੀ ਹੋਈ। ਕੁੜੀ ਕਹਿੰਦੀ ਮੰਮਾ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਆ, ਤੇ ਮੈਂ ਕਿਹਾ ਦਾਦੀ ਨੂੰ ਵੀ ਪੁੱਛ ਲੈ ਕੁਛ ਖਾਣਾ, ਤੇ ਮੈਂ ਕਿਹਾ ਸਬਜ਼ੀ ਤੇ ਕੋਈ ਬਣੀ ਨਹੀਂ ਹੋਈ, ਜਾਂ ਤੇ ਦਾਦੀ ਨੂੰ ਕਹਿ ਬਾਜ਼ਾਰੋਂ ਲੈ ਆ।
ਚਲ ਤੈਨੂੰ ਹੁਣ ਤੇ ਪਤਾ ਚੱਲ ਗਿਆ ਨਾ।
ਹਾਂ ਠੀਕ ਹੈ ਮੰਮੀ।
ਹੂੰ ਸਾਰਾ ਖਾਰਾ ਚੁੱਕ ਕੇ ਆਪਣਾ ਸਾਰਾ ਸਾਮਾਨ ਸਾਰਾ ਚੌਂਕੇ 'ਚ ਵੜ ਜਾ।
ਠੀਕ ਹੈ। ਮੰਮੀ ਨੂੰ ਤੇ ਸਵੇਰ ਦਾ ਪਤਾ ਹੋਣਾ ਦੀਦੀ ਨੇ ਆਉਣਾ ਵਾ, ਤੇ ਮੈਂ ਆਹ ਵਾਲਾ ਖਲਾਰਾ ਨਾ ਹੀ ਪਾਉਂਦੀ ਕੱਪੜਿਆਂ ਦਾ, ਮੈਨੂੰ ਪਹਿਲੇ ਦੱਸ ਦਿੰਦੇ, ਮੈਂ ਸਬਜ਼ੀ ਸੁਬਜ਼ੀ ਦੀ ਤਿਆਰੀ ਕਰ ਲੈਂਦੀ, ਰੋਟੀ ਪਾਣੀ ਬਣਾ ਲੈਂਦੀ। ਇਹ ਟਾਈਮ ਦੀ ਟਾਈਮ ਹੀ ਦੱਸਿਆ, ਉਧਰੋਂ ਮੈਂ ਥੱਕੀ ਪਈ ਆ, ਮੈਂ ਕੋਈ ਲੋਹੇ ਦੀ ਬਣੀ ਆ। ਬੰਦਾ ਇੱਕ ਸਬਜ਼ੀ ਬਾਜ਼ਾਰੋਂ ਮੰਗਾ ਹੀ ਸਕਦਾ ਵਾ। ਚਾਹ ਸਮ- ਅਹ ਚਾਹ ਨਾਲ ਸਮੋਸੇ ਪਕੌੜੇ ਮੰਗਾ ਸਕਦੇ ਬਾਜ਼ਾਰੋਂ, ਜਿਹੜੀ ਚੀਜ਼ ਬਾਜ਼ਾਰੋਂ ਮਿਲ ਜਾਂਦੀ ਉਹ ਮੰਗਾ ਸਕਦੇ। ਬਾਅਦ 'ਚ ਮੈਂ ਰੋਟੀ ਪਾਣੀ ਦੀ ਵੀ ਤਿਆਰੀ ਕਰਨੀ, ਸਨੈਕਸ ਵੀ ਬਣਾਵਾਂ, ਕੀ ਕੀ ਮੈਂ ਕਰਾਂਗੀ। ਵੀ ਨਹੀਂ ਮੰਨਣਾ ਉਹਨੇ, ਨਾਲੇ ਮੁੰਡੇ ਦੀਆਂ ਵੱਖਰੀਆਂ ਡਿਮਾਂਡਾਂ ਕਿ ਇਹਦੇ ਵਾਸਤੇ ਮੈਗੀ ਬਣਾ ਦਿਓ, ਕੀ ਕੀ ਮੈਂ ਕਰੂੰਗੀ ਇਕੱਲੀ। ਚਲ ਕਰਨਾ ਤੇ ਪੈਣਾ ਹੀ ਹੈ, ਆਪ ਹੀ ਕਰਨਾ ਫਿਰ।
ਲੈ ਨਾਨੀ ਮਾਂ ਤੇਰੇ ਸਾਹਮਣੇ ਬੈਠੀ, ਤੂੰ ਰਾਹ 'ਚ ਹੀ ਪਟਕਾ ਲਾ ਲਿਆ ਵਾ, ਬੇਇੱਜ਼ਤੀ ਕਰਾਉਂਦਾ ਰਿਹਾ ਕਰ ਬਸ ਤੂੰ। ਤੈਨੂੰ ਤਾਂ ਪਟਕਾ ਬੰਨਣ ਦਾ ਪਤਾ ਨਹੀਂ ਕੀ ਹੁੰਦਾ। ਹੁਣ ਸਾਰਿਆਂ ਨੂੰ ਧਿਆਨ ਨਾਲ ਮਿਲੀ, ਤੰਗ ਨਾ ਕਰੀ ਅੰਦਰ ਜਾ ਕੇ ਨਾਨੀ ਹੋਣਾ ਨੂੰ।
ਆ ਗਈ?
ਲੈ ਮੰਮੀ ਆ ਗਈ ਮੈਂ, ਹੋਰ ਕੀ ਆ, ਮੈਂ ਤਾਂ ਦੂਜੇ ਕਮਰੇ 'ਚ ਲੱਭਣ ਦੀ ਤੁਹਾਨੂੰ, ਤੁਸੀਂ ਇੱਥੇ ਬੈਠੇ ਜੇ।
ਮੈਂ ਤੈਨੂੰ ਉਡੀਕਣ ਡਈ ਸਾਂ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਆ, ਤੂੰ ਸੁਣਾ ਕਿੱਦਾਂ?
ਮੇਰਾ ਵੀ ਠੀਕ ਹੈ। ਹੋਰ ਭਾਬੀ ਕਿੱਥੇ ਆ?
ਭਾਬੀ ਆਂਦੀ ਤੇਰੀ, ਇੱਥੇ ਬੈਠੀ ਨੇ, ਖਲਾਰਾ ਪਾ ਕੇ ਬੈਠੀ ਸੀ।
ਤੇ ਪੋਤਰੀ ਤੁਹਾਡੀ ਕਿੱਥੇ ਆ? ਅੱਗੇ ਤੇ ਭੂਈ ਭੂਈ ਕਰਦੀ ਭੱਜੀ ਆਉਂਦੀ ਸੀ, ਅੱਜ ਤੇ ਆਈ ਨਹੀਂ ਲਾਗੇ।
ਆ ਜਾਂਦੀ ਹੈ ਉਹ ਵੀ, ਉਹਦੇ ਨਾਲ ਹੀ ਹੋਣੀ ਹੈ, ਮਾਂ ਦੇ ਨਾਲ, ਮਾਂ ਦੇ ਪਿੱਛੇ ਪਿੱਛੇ।
ਚੱਲ ਠੀਕ। ਮਾਰੋ ਆਵਾਜ਼, ਭਾਬੀ ਕਿੱਥੇ ਗਈ ਆ?
ਮਾਰਦੀ ਮਾਰ ਮੈਂ ਤੇਰੇ ਪਾਸੇ ਪਾਣੀ ਪੂਣੀ ਲਿਆਂਦੀ ਹੈ।
ਨਹੀਂ, ਮੈਂ ਪਾਣੀ ਨਹੀਂ ਪੀਣਾ ਮੰਮੀ, ਤੇ ਨਾ ਬਾਹਰ ਜੂਸ ਦੀ ਰੇਹੜੀ ਲੱਗੀ ਸੀ ਤੇ ਇਹ ਮਗਰ ਪੈ ਗਿਆ, ਫਿਰ ਨਾਲੇ ਮੈਨੂੰ ਪਿਆਇਆ ਤੇ ਨਾਲੇ ਮੈਂ ਆਪ ਪੀਤਾ। ਪਾਣੀ ਨਹੀਂ ਗਾ ਪੀਣਾ ਮੈਂ, ਰਹਿਣ ਦੋ ਤੁਸੀਂ।
ਕੋਈ ਨਹੀਂ, ਵੈਸੇ ਤੇ ਆਵਾਜ਼ ਨੂਰ, ਨੂਰ ਆ ਜਾ, ਨਾਲ ਆਪਣੀ ਮਾਂ ਨੂੰ ਲੈ ਕੇ ਆ।
ਆ ਗਏ ਭੂਈ, ਮੈਂ ਤੁਹਾਨੂੰ ਕਦੋਂ ਦੀ ਡਿੱਕਣ ਦੀ ਹਾਂ।
ਲੈ ਡਿੱਕਣ ਦੀ ਹਾਂ, ਜੇ ਡੀਕਦੀ ਹੁੰਦੀ ਨਾ ਤੇ ਤੂੰ ਮੈਨੂੰ ਇੱਥੇ ਨਜ਼ਰ ਆਉਂਦੀ।
ਮੈਂ ਵੇਖਿਆ ਨਹੀਂ ਸੀ ਤੁਹਾਨੂੰ।
ਚੱਲ ਬਹਿ ਜਾ, ਕਿੱਥੇ ਤੇਰੀ ਮਾਂ?
ਥੱਲੇ ਹੋਣੇ ਆ।
ਥੱਲੇ ਕੀ ਕਰਨ ਦੇ ਆ?
ਪਤਾ ਨਹੀਂ, ਰਸੋਈ 'ਚ ਸੀਗੇ।
ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਥੱਲੇ, ਮੈਂ ਤਾਂ ਆਈਓ ਸਿੱਧੀ ਉੱਪਰ ਆ ਗਈ ਫਿਰ।
ਪਤਾ ਨਹੀਂ।
ਨਹੀਂ, ਰਸੋਈ 'ਚ ਹੀ ਹੈ, ਹੁਣੇ ਗਈ ਖਲਾਰਾ ਖੁਲਾਰਾ ਸਾਂਭ ਕੇ। ਸਵੇਰ ਦਾ ਖਲਾਰਾ ਪਾ ਕੇ ਬੈਠੀ, ਕੱਪੜੇ ਸਾਹਮਣੇ ਸੀ ਆਲ ਵਾਲੇ ਸਾਹਮਣੇ।
ਆਹੋ, ਸਰਦੀ ਆ ਗਈ ਹੁਣ, ਕੱਪੜਿਆਂ ਦੀ ਵੀ ਤੇ ਟੈਨਸ਼ਨ ਵਿੱਚ ਹੀ ਰਹਿੰਦੀ ਹੈ। ਮੈਂ ਵੀ ਕੱਲ ਕੱਢੇ ਸੀ ਥੋੜੇ ਜਿਹੇ, ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਹੁਣ ਕੱਲ ਨੂੰ ਕਰੂੰਗੀ।
ਭੂਈ ਤੁਸੀਂ ਬੈਠੋ, ਮੈਂ ਮੰਮਾ ਨੂੰ ਬੁਲਾ ਕੇ ਲਿਆਨੀ ਆ।
ਚੱਲ ਠੀਕ ਹੈ, ਚੱਲ ਬੁਲਾ ਲਿਆ।
ਦੀਦੀ ਆ ਗਏ?
ਆਓ ਭਾਬੀ, ਆ ਹੀ ਗਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਮੇਰਾ ਵਧੀਆ, ਤੁਸੀਂ ਸੁਣਾਓ ਤੁਹਾਡਾ ਕੀ ਹਾਲ ਆ?
ਬਸ ਠੀਕ ਆ, ਆ ਜਾਓ ਇੱਧਰ ਬੈਠੋ ਤਾਂ ਹੋ ਕੇ।
ਕੋਈ ਨਹੀਂ, ਮੰਮੀ ਬੈਠੇ ਸੀ ਇੱਥੇ ਤੇ ਫਿਰ ਮੈਂ ਵੀ ਇੱਥੇ ਹੀ ਬਹਿ ਗਈ ਨਾਲ।
ਇੱਥੇ ਆ ਜਾਓ।
ਆ ਜਾਓ ਤੁਸੀਂ ਵੀ ਉੱਥੇ।
ਆ ਜਾਓ।
ਜਾ ਹੁਣ ਸਾਂਗੀ ਸੱਜ ਕੇ ਬਹਿ ਗਈ ਆ, ਕੋਈ ਚਾਹ ਪਾਣੀ ਅਰੇਂਜਮੈਂਟ ਕਰ ਲਾ। ਪਕੌੜੇ ਪੂੜੇ ਕੱਢੇ ਤੇ ਨਹੀਂ ਕੱਢੇ?
ਕਰ ਲੈਣੀ ਆ ਮੈਂ, ਗੱਲਾਂ ਤੇ ਕਰ ਲਾਂ ਪਹਿਲੇ।
ਗੱਲਾਂ ਕਰਨ ਨੂੰ ਤਾਂ ਸਾਰਾ ਦਿਨ ਪਿਆ, ਕੁਝ ਖਵਾ ਪਿਆ ਤਾਂ ਲੈ, ਤੈਨੂੰ ਗੱਲਾਂ ਕਰਨੀ ਪਹਿਲੋਂ ਪੈ ਗਈ।
ਜੇ ਮੈਂ ਹਾਲ ਚਾਲ ਨਾ ਪੁੱਛਿਆ ਤਾਂ ਵੀ ਤੁਸੀਂ ਕਹਿਣਾ ਕਿ ਹਾਲ ਚਾਲ ਨਹੀਂ ਪੁੱਛਿਆ, ਲਾਗੇ ਬੈਠੀ ਨਹੀਂ ਆ।
ਚਲ ਠੀਕ ਹੈ, ਜਿਹੜੀ ਗੱਲਾਂ ਕਰਨੀਆਂ ਕਰ, ਚਾਹ ਬਣਾ ਲੈ, ਚਾਹ ਰੱਖੀ ਤੇ ਮੈਨੂੰ ਜਿਹੜੀ ਗੱਲਾਂ ਕਰਨੀਆਂ ਕਰ ਲੈ, ਢਿੱਡ ਚ ਗੋਲਾ ਬਣਾ ਗੱਲਾਂ ਦਾ ਨਿਕਲ ਜਾਊਗਾ।
ਚਲੋ ਫਿਰ ਦੀਦੀ ਤੁਸੀਂ ਕਰੋ ਮੰਮ- ਅਹ ਮੰਮੀ ਨਾਲ ਗੱਲਾਂ ਤੇ ਮੈਂ ਚਾਹ ਬਣਾ ਕੇ ਲਿਆਉਂਦੀ।
ਨਹੀਂ ਭਾਬੀ ਬਹਿ ਜਾਓ, ਮੈਂ ਚਾਹ ਨਹੀਂ ਹਜੇ ਪੀਣੀ, ਤੁਹਾਨੂੰ ਦੱਸਿਆ ਤਾਂ ਹੈਗਾ ਵਾ। ਹੁਣੇ ਮੰਮੀ ਨੇ ਮੈਂ ਦੱਸਿਆ ਜੂਸ ਪੀਤਾ ਵਾ, ਜੂਸ ਪੀ ਕੇ ਉੱਤੋਂ ਮੈਂ ਚਾਹ ਉਸੇ ਵੇਲੇ ਪੀ ਲੈਣੀ। ਬਹਿ ਜਾਓ ਤੁਸੀਂ, ਘੜੀ ਗੱਲਾਂ ਕਰਦੇ, ਬਾਅਦ ਚ ਪੀਂਦੇ ਹਾਂ ਚਾਹ, ਕੋਈ ਗੱਲ ਨਹੀਂ ਠਹਿਰ ਕੇ। ਭਾਜੀ ਨੇ ਵੀ ਆ ਹੀ ਜਾਣਾ, ਫਿਰ ਭਾਜੀ ਆਉਂਦੇ ਤੇ ਫਿਰ ਪੀਂਦੇ ਆ।
ਤੇ ਫਿਰ ਮੈਂ ਰੋਟੀ ਪਾਣੀ ਤਿਆਰ ਕਰਦੀ ਰੋਟੀ ਪਾਣੀ ਤਿਆਰ ਕਰ।
ਉਹ ਰੋਟੀ ਵੀ ਅਸੀਂ ਦੁਪਹਿਰ ਦੀ ਖਾਧੀ ਆ, ਹੁਣ ਰਾਤ ਦੀ ਖਾਣੀ ਆ ਤੇ ਹਜੇ ਤੇ ਸ਼ਾਮਾਂ ਪਈਆਂ ਵਾ, ਬੜਾ ਟਾਈਮ ਪਿਆ, ਹਜੇ ਸਾਢੇ ਚਾਰ ਪੰਜ ਵਜੇ ਨੇ, ਕੱਥੇ ਸੱਤ ਅੱਠ ਵਜੇ ਰੋਟੀ ਖਾਣੀ। ਕੋਈ ਨਹੀਂ ਬਹਿ ਜਾਓ, ਆਪਾਂ ਫਿਰ ਰਲ ਮਿਲ ਕੇ ਬਣਾ ਲੈਂਦੇ ਰੋਟੀ।
ਠੀਕ ਆ।
ਜਾਣਦੀ ਨਹੀਂ ਆਪਾਂ ਥੋੜੀ ਜਾਂਦੀ ਫਿਰ ਦੋ ਘੜੀ ਵਾਲੇ ਆਪਣੀ ਗੱਲਾਂ ਕਰ ਲਾਂਗੇ।
ਫਿਰ ਕੀ ਆ ਮੰਮੀ, ਉਹਦੇ ਸਾਹਮਣੇ ਵੀ ਕਰ ਲਾਂ ਗੱਲਾਂ, ਉਹ ਤੋਂ ਕਾਹਦੀ ਸਾਨੂੰ ਚੋਰੀ ਆ?
ਚੋਰੀ ਨਹੀਂ, ਤੈਨੂੰ ਆਦਤਾਂ ਤਾਂ ਨਹੀਂ ਪਤਾ, ਗੱਲਾਂ ਨੋਟ ਕਰਦੀ ਹੈ।
ਉਹ ਰਹਿਣ ਦੋ ਤੁਸੀਂ, ਐਵੇਂ ਲਾਗੇ ਬੈਠੀ ਸੁਣ ਲੂਗੀ, ਗੁੱਸਾ ਕਰੂਗੀ। ਮੈਂ ਰਮਾਨ ਨਾਲ ਚੁੱਪ ਕਰਕੇ।
ਚਾਹ ਬਣਾਉਣਾ ਹੁਣ।
ਤੁਸੀਂ ਵੀ ਕੀ ਮੰਮੀ ਭਾਬੀ ਦੇ ਸਾਹਮਣੇ ਗੱਲਾਂ ਕਰੀ ਜਾਂਦੇ ਸੀ, ਅਗਲੀ ਕੀ ਸੋਚੂਗੀ? ਹੈਂ, ਇੰਨਾ ਮੇਰਾ ਆਏ ਦਾ ਮਾਣ ਕਰਦੀ ਆ, ਇੰਨਾ ਉਹ ਮੈਨੂੰ ਪਿਆਰ ਕਰਦੀ ਆ, ਕਿਤੇ ਹੱਥੀ ਛਾਵਾਂ ਕਰਦੀ ਆ, ਵੰਨ ਸਵੰਨਾ ਬਣਾ ਬਣਾ ਖਵਾਉਂਦੀ ਆ, ਤੇ ਫਿਰ ਵੀ ਤੁਸੀਂ ਉਹਨੂੰ ਇਦਾਂ ਕਰਦੇ ਰਹਿੰਦੇ ਜੇ। ਉਹ ਵੀ ਤੇ ਘਰ ਦਾ ਜੀ ਆ।
ਕੀ ਕੀਤਾ ਮੈਂ ਦੱਸ? ਦੋ ਗੱਲਾਂ ਕਰਨ ਤੇ ਫਿਰ ਕੀ ਆ, ਘਰ ਚ ਉਹਦੀ ਮਾਂ ਨਾ ਤੇ ਮਾਂ ਨਾ ਕਰਨੀ ਨੂੰ।
ਪਰ ਤੁਸੀਂ ਮੇਰੇ ਲਾਗੇ ਬਹਿਣ ਤੋਂ ਕਿਉਂ ਉਹਨੂੰ ਮਨਾ ਕਰਦੇ ਜੇ? ਉਹ ਕਿਹੜਾ ਮੈਨੂੰ ਕੋਈ ਮਾੜਾ ਚੰਗਾ ਕਹਿੰਦੀ ਆ? ਜੇ ਤਾਂ ਮੈਨੂੰ ਮਾੜਾ ਚੰਗਾ ਕਹਿੰਦੀ ਹੋਵੇ ਤੇ ਤੁਸੀਂ ਰੋਕਦੇ ਚੰਗੇ ਵੀ ਲੱਗੋ।
ਮੈਂ ਨਹੀਂ ਕਹਿੰਦੀ ਇਹਨੂੰ ਰੋਕਦੀ ਤੇਰੇ ਲਾਗੇ ਬਹਿਣ ਨੂੰ, ਮੈਂ ਤੇ ਕਹਿੰਦੀ ਗੱਲਾਂ ਕਰੇ, ਤੇਰੇ ਦੁੱਖ ਸੁੱਖ ਕਿੰਨਾ ਕਰਨਾ, ਭਾਬੀਆਂ ਨਹੀਂ ਕਰਨਾ, ਹੋਰ ਕਿੰਨੇ ਕਰਨਾ? ਮੇਰੇ ਬਾਅਦ ਉਹਨਾਂ ਨੇ ਪੁੱਛਣਾ ਤੈਨੂੰ। ਕੀਰਤ ਫੋਨ 'ਚ ਵੜਿਆ ਨੂੰ ਪੜ੍ਹਦਾ ਵੀ ਹੈ?
ਹਾਂਜੀ।
ਨੰਬਰ ਕੀ ਉਹ 'ਚ ਆਉਂਦੇ ਆ?
ਬਹੁਤ ਤਿੰਨ ਲੱਖ।
ਹੂੰ।
ਤਿੰਨ ਲੱਖ ਆਉਂਦੇ ਨੇ। ਹੋਰ ਮੈਗੀ ਸਵਾਦ ਸੀ?
ਹਾਂਜੀ।
ਪੜਨ 'ਚ ਤੇ ਮਾੜਾ ਮੋਟਾ ਠੀਕ ਹੀ ਆ, ਨਾ ਬਹੁਤਾ ਵਧੀਆ ਵਾ ਤੇ ਨਾ ਕਮਜ਼ੋਰ ਆ, ਪਰ ਇਹ ਆ ਕਿ ਬਸ ਆ ਫੋਨ ਨਹੀਂ ਛੱਡਦਾ, ਫੋਨ ਦਾ ਖਹਿੜਾ ਨਹੀਂ ਛੱਡਦਾ।
ਹਾਂ, ਫੋਨ ਤਾਂ ਅੱਜ ਕੱਲ੍ਹ ਸਾਰੇ ਬੱਚੇ।
ਚੱਲ ਠੀਕ ਆ ਭਾਬੀ, ਮੈਂ ਚੱਲਾਂ ਹੁਣ, ਹਨੇਰਾ ਵੇਖੋ ਕਿੰਨਾ ਹੋਣ ਡਿਆ ਵਾ।
ਨਹੀਂ, ਰਹਿ ਪੋ ਕਿ ਅੱਜ ਰਹਿ ਪੋ, ਸਗੋਂ ਮੇਰਾ ਵੀ ਜੀ ਲੱਗਾ ਸੀ, ਗੱਲਾਂ ਕਰਨ ਦੇ ਹਾਂ।
ਜੀ ਤੇ ਤੁਹਾਡਾ ਲੱਗਾ, ਮੇਰਾ ਤੇ ਆਪਣਾ ਨੀ ਜੀ ਕਰਨ ਦੇ ਜਾਣ ਨੂੰ, ਉੱਤੋਂ ਉੱਤੋਂ ਮੈਂ ਕਹੀ ਜੰਨੀ ਚੱਲਾਂ ਚੱਲਾਂ, ਉੱਠਣ ਨੂੰ ਮੇਰਾ ਦਿਲ ਨਹੀਂ ਕਰਨ ਡਿਆ।
ਹਾਂ ਤੇ ਫੇਰ ਕੀ ਹੋ ਗਿਆ?
ਰੋਟੀ ਤੁਸੀਂ ਇੰਨੀ ਸਵਾਦ ਬਣਾਈ ਨਾ, ਮੇਰੇ ਕੋਲ ਤਾਂ ਸੱਚੀ ਇੰਨੀ ਸਵਾਦ ਸਬਜ਼ੀ ਬਣਦੀ ਨਹੀਂ, ਤੁਸੀਂ ਪਤਾ ਨਹੀਂ ਕਿੱਦਾਂ ਬਣਾ ਲੈਂਦੇ ਜੀ ਇੰਨੀ ਸਵਾਦ ਸਬਜ਼ੀ।
ਕੋਈ ਨਹੀਂ, ਫਿਰ ਸਵੇਰੇ ਖਾ ਕੇ ਚੱਲ ਜਿਓ, ਆਲੂ ਵਾਲੀਆਂ ਬਣਾ ਲੂੰਗੀ ਸਵੇਰੇ।
ਆਹੋ, ਹੁਣ ਤੁਸੀਂ ਲਾਲਚ ਦੇਈ ਜਾਓ ਮੈਨੂੰ ਕਿ ਸਵੇਰੇ ਤੈਨੂੰ ਆਲੂ ਵਾਲੀਆਂ ਖਵਾਵਾਂਗੇ। ਤੁਹਾਨੂੰ ਪਤਾ ਨਾ ਮੈਨੂੰ ਆਲੂ ਵਾਲੀਆਂ ਰੋਟੀਆਂ ਬੜੀਆਂ ਪਸੰਦ ਆ। ਲਾਲਚ ਨਾ ਦਿਓ ਮੈਨੂੰ, ਤੁਸੀਂ ਜਾਣ ਦਿਓ।
ਹਾਂ, ਚੱਲ ਜਿਓ ਬਾਰਾਂ ਕੁ ਵਜੇ ਸਵੇਰੇ।
ਨਹੀਂ ਕੋਈ ਨਹੀਂ, ਤੁਸੀਂ ਮੈਨੂੰ ਜਾਣ ਦਿਓ, ਤੁਹਾਨੂੰ ਪਤਾ ਸਵੇਰੇ ਸਕੂਲ ਵੀ ਉਹਨੇ ਜਾਣਾ ਹੁੰਦਾ ਵਾ, ਫਿਰ ਛੁੱਟੀ ਹੋ ਜਾਣੀ ਉਹਦੀ।
ਅੱਛਾ।
ਚਲੋ ਠੀਕ ਹੈ, ਹਨੇਰਾ ਬੜਾ ਹੋ ਗਿਆ, ਅੱਗੇ ਮੈਂ ਚੱਲਾਂ ਫਿਰ।
ਠੀਕ। ਠੀਕ।
ਚੱਲ ਚੰਗਾ ਭਾਬੀ, ਹੁਣ ਮੈਂ ਨਾ ਚੱਲਦੀ ਆ। ਤੇ ਮੰਮੀ ਦੀਆਂ ਗੱਲਾਂ ਦਾ ਨਾ ਐਵੇਂ ਗੁੱਸਾ ਨਾ ਕਰਿਆ ਕਰੋ, ਤੇ ਨਾ ਹੀ ਮੇਰੇ ਆਏ ਤੇ ਬਹੁਤੀ ਖੇਚਲ ਹੀ ਕਰਿਆ ਕਰੋ।
ਮੈਂ ਮੈਂ ਕਿਸੇ ਦਾ ਗੱਲ ਦਾ ਗੁੱਸਾ ਨਹੀਂ ਕਰਦੀ। ਖੇਚਲ ਦੀ ਤੂੰ ਗੱਲ ਛੱਡ, ਉਹ ਤੇ ਮੈਨੂੰ ਬਹੁਤ ਚਾਅ ਸੀ ਤੇਰੇ ਆਉਣ ਦਾ ਵੀ ਮੈਂ ਮੈਂ ਕਿਹਾ ਆਉਣਾ ਉਹਨੇ, ਤੇ ਮੈਂ ਵੱਧ ਤੋਂ ਵੱਧ ਚੀਜ਼ ਬਣਾ ਲੈਣੀ ਸੀ, ਪਰ ਮੈਨੂੰ ਫੋਨ ਕਰ ਦੇਣਾ ਸੀ ਨਾ ਸਵੇਰੇ, ਤੇ ਮੈਂ ਹੋਰ ਵੀ ਕੋਈ ਨਾ ਕੋਈ ਚੀਜ਼ ਬਣਾ ਕੇ ਰੱਖਦੀ, ਮੈਂ ਕੱਪੜਿਆਂ ਦਾ ਖਲਾਰਾ ਨਾ ਹੀ ਪਾਉਂਦੀ।
ਚੱਲ ਕੋਈ ਨਹੀਂ, ਮੈਂ ਤੇ ਕਿਹਾ ਮੰਮੀ ਨੂੰ ਮੈਂ ਦੱਸਿਆ ਵਾ, ਮੰਮੀ ਨੇ ਤੁਹਾਨੂੰ ਦੱਸਤਾ ਹੋਣਾ ਵਾ।
ਹਾਂ, ਮੈਨੂੰ ਦੱਸਿਆ, ਸ਼ਾਮਾਂ ਨੂੰ ਦੱਸਿਆ ਮੈਨੂੰ, ਦੁਪਹਿਰਾਂ ਨੂੰ।
ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਪ੍ਰਾਹੁਣੀ ਆਈ ਆ ਵੀ ਜਿਹੜਾ ਤੁਸੀਂ ਦੋ ਚਾਰ ਚੀਜ਼ਾਂ ਹੋਰ ਬਣਾ ਕੇ ਰੱਖਣੀਆਂ ਸੀ। ਆਹ ਤੇ ਮੈਂ ਹੈਗੀ ਆ, ਝੱਟ ਤੇ ਮੈਂ ਆ ਜਾਂਦੀ, ਮੈਂ ਕਿਹੜਾ ਦੂਰੋਂ ਆਉਣਾ ਹੁੰਦਾ, ਕਿਤੇ ਸਾਲ ਛਮਾਹੀ ਆਉਣਾ ਹੁੰਦਾ। ਜਿਹੜੀਆਂ ਤੁਸੀਂ ਰੀਝਾਂ ਲਾਉਣੀਆਂ ਹੁੰਦੀਆਂ, ਝੱਟ ਤੇ ਮੈਂ ਆ ਜਾਂਦੀ ਦਹੀਂ ਪੰਦਰਾਂ ਦਿਨੀ। ਚੱਲ ਠੀਕ ਆ, ਹੁਣ ਮੈਂ ਚੱਲਾਂ, ਟਾਈਮ ਬੜਾ ਹੋਣ ਦਾ, ਤੁਹਾਨੂੰ ਪਤਾ ਕੱਲੀ ਨੇ ਮੈਂ ਜਾਣਾ ਵਾ, ਤੇ ਉਹਨੂੰ ਵੀ ਆਵਾਜ਼ ਮਾਰਾਂ।
ਨਹੀਂ, ਚਲੋ ਠੀਕ। ਹੂੰ।
ਆਇਓ ਹੁਣ ਤੁਸੀਂ ਕਿਸੇ ਦਿਨ।
ਠੀਕ ਆ, ਕੋਈ ਨਹੀਂ, ਆਵਾਂਗੇ। ਹੂੰ।
ਚੱਲ ਮਨਕੀਰਤ ਆਇਆ ਬੇਟਾ, ਚੱਲੀਏ ਆਪਾਂ। ਲੈ ਇਹਦਾ ਵੀ ਨਾ ਇੱਥੇ ਆ ਕੇ ਇੰਨਾ ਦਿਲ ਲੱਗਦਾ ਜੇ ਨਾ, ਤੇ ਇਹਦਾ ਵੀ ਜਾਣ ਨੂੰ ਜੀ ਨਹੀਂ ਕਰਦਾ। ਇਹ ਵੀ ਹੁਣ ਕਹੀ ਜਾਂਦਾ ਜੀ ਕਿ ਨਹੀਂ ਜਾਣਾ, ਵਿਟਰ ਕੇ ਬੈਠਾ, ਹੁਣ ਬਦੋ ਬਦੀ ਖੜਨਾ ਪੈਣਾ ਹੁਣ ਮੈਨੂੰ।
ਤੇ ਰਹਿਣ ਦੋ ਇਹਨੂੰ ਫਿਰ, ਛੱਡ ਜਾਓ ਇੱਥੇ ਹੀ, ਕੋਈ ਨਹੀਂ, ਖੇਡ ਲੂਗਾ ਬੇਟੀ ਨੂੰ।
ਲੈ ਇਹਦੇ ਕਰਕੇ ਤੇ ਭਾਬੀ ਮੈਂ ਚੱਲੀ ਆ ਕਿ ਇਹਦੀ ਸਕੂਲੋਂ ਛੁੱਟੀ ਹੋ ਜਾਣੀ ਆ, ਤੁਸੀਂ ਉਹਨੇ ਨੂੰ ਵੀ ਟਰਾਈ ਨਾ ਜਾਓ।
ਤੇ ਫਿਰ ਤੁਸੀਂ ਵੀ ਰਹਿ ਪਓ।
ਆਹੋ ਬਸ ਠੀਕ ਹੈ, ਤੁਸੀਂ ਤੇ ਇਹੋ ਹੀ ਚਾਹੁੰਦੇ ਸੀ ਮੈਂ ਇੱਥੇ ਹੀ ਰਹਿ ਜਾਈਏ, ਅਸੀਂ ਆਪਣੇ ਘਰ ਜਾਈਏ ਹੀ ਨਾ। ਚੱਲ ਨਹੀਂ ਨਹੀਂ, ਮੈਂ ਲੈ ਜਾਣਾ ਇਹਨੂੰ ਜ਼ਬਰਦਸਤੀ, ਪਤਾ ਪੇਪਰ ਚੱਲਣ ਦੇ ਇਹਦੇ।
ਤੇ ਸਵੇ ਕੱਲ ਚੱਲ ਜਿਓ ਕੇ। ਹਾਂ, ਚਲੋ ਠੀਕ।
ਚਲੋ ਠੀਕ ਹੈ, ਚੰਗਾ ਫਿਰ।
ਠੀਕ ਆ, ਹਾਂ। ਠੀਕ, ਚੰਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ? ਸਾਰੇ ਠੀਕ ਠਾਕ ਹੋ? ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਅੱਜ ਹੱਥ ਜੋੜ ਕੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਬਾਕੀ ਅਸੀਂ ਅੱਜ ਛੋਟੀ ਜੀ ਵੀਡੀਓ ਬਣਾਈ, ਕਾਫੀ ਦਿਨਾਂ ਬਾਅਦ ਬਣਾਈ, ਕਿਉਂਕਿ ਦੀਦੀ ਵੀ ਥੋੜਾ ਬਿਜ਼ੀ ਚੱਲਦੇ ਪਏ ਸੀ ਤੇ ਮੈਂ ਵੀ ਥੋੜੀ ਬਿਜ਼ੀ ਸੀ, ਇਸ ਕਰਕੇ ਨਹੀਂ ਬਣਾਈ ਗਈ। ਤੇ ਅੱਜ ਦੀਦੀ ਆਏ ਸੀ ਤੇ ਆਪਾਂ ਅੱਜ ਵੀਡੀਓ ਬਣਾਈ ਛੋਟੀ ਜੀ, ਤੇ ਦੇਖ ਕੇ ਦੱਸਿਓ ਕਿ ਕਿਵੇਂ ਦੀ ਲੱਗੀ। ਤੇ ਇਹਦੇ ਵਿੱਚ ਇੱਕ ਛੋਟਾ ਜਿਹਾ ਮੈਸੇਜ ਆ। ਮੈਸੇਜ ਇਹ ਆ ਵਾ ਕਿ ਕਈ ਮਾਵਾਂ ਘਰਾਂ ਦੇ ਵਿੱਚ ਕੀ ਕਰਦੀਆਂ ਨੇ ਕਿ ਜਦੋਂ ਧੀਆਂ ਆਉਂਦੀਆਂ ਨੇ ਤੇ ਨੂੰਹਾਂ ਨੂੰ ਪਿੱਛੇ ਪਾ ਦਿੰਦੀਆਂ ਨੇ, ਪਰ ਇਹ ਗੱਲ ਨਹੀਂ ਹੋਣੀ ਚਾਹੀਦੀ। ਧੀਆਂ ਤੇ ਨੂੰਹਾਂ ਦੋਨੋਂ ਬਰਾਬਰ ਹੁੰਦੀਆਂ ਨੇ। ਮੰਨਦੇ ਆ ਕਿ ਤੁਸੀਂ ਜਿਹੜੀਆਂ ਧੀਆਂ ਹੁੰਦੀਆਂ ਸਾਡੀਆਂ ਆਪਣੀਆਂ ਹੀ ਲਾਡਾਂ ਪਿਆਰਾਂ ਨਾਲ ਪਾਲ ਕੇ ਪੋਸ ਕੇ ਏਡੀਆਂ ਵੱਡੀਆਂ ਕੀਤੀਆਂ ਹੁੰਦੀਆਂ, ਪਰ ਜਿਹੜੀਆਂ ਆਪਾਂ ਨੂੰਹਾਂ ਹੁੰਦੀਆਂ ਵਾ ਉਹ ਵੀ ਤਾਂ ਲਾਡਾਂ ਪਿਆਰਾਂ ਨਾਲ ਹੀ ਆਪਾਂ ਕਿਸੇ ਦੇ ਘਰੋਂ ਆਪਣੇ ਘਰ ਲਿਆਂਦੀਆਂ ਹੁੰਦੀਆਂ, ਉਹਨਾਂ ਨੂੰ ਵੀ ਧੀ ਬਣਾ ਕੇ ਰੱਖਣਾ ਚਾਹੀਦਾ ਵਾ। ਤੇ ਜੇ ਨਨਾਣ ਭਰਜਾਈ ਦੀ ਆਪਸ ਵਿੱਚ ਬਣਦੀ ਆ ਤੇ ਉੱਥੇ ਵੀ ਮਾਵਾਂ ਕਹਿ ਦੇਣਗੀਆਂ, ਲੈ ਤੂੰ ਭਰਜਾਈ ਕਿਉਂ ਕਿਉਂ ਬੇਨੀ ਖਲੋਨੀ ਆ, ਤੂੰ ਭਰਜਾਈ ਵੱਲ ਦੀ ਗੱਲ ਕਿਉਂ ਕਰਦੀ ਆ? ਵੇਖੋ, ਉਹਨਾਂ ਮਾਵਾਂ ਨੂੰ ਖੁਸ਼ ਹੋਣਾ ਚਾਹੀਦਾ। ਜਿਸ ਘਰ 'ਚ ਨਨਾਣ ਭਰਜਾਈ ਦੀ ਆਪਸ ਵਿੱਚ ਬਣਦੀ ਹੋਵੇ ਨਾ, ਤੇ ਉਸ ਘਰ ਦੇ ਵਿੱਚ ਨਾ ਖੁਸ਼ੀਆਂ ਹੀ ਖੁਸ਼ੀਆਂ ਹੁੰਦੀਆਂ। ਤੇ ਮਾਵਾਂ ਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਵਾ ਕਿ ਸਾਡੀ ਧੀ ਦੀ ਤੇ ਨੂੰਹ ਦੀ ਕਿੰਨੀ ਬਣਦੀ ਆ, ਨਾ ਕਿ ਵਿੱਚ ਪਵਾੜੇ ਪਾਉਣੇ ਚਾਹੀਦੇ ਕਿ ਕਿਸੇ ਤਰ੍ਹਾਂ ਲੜਾਈ ਹੋ ਜਾਏ। ਕਿਉਂ ਦੀਦੀ?
ਧੀ ਤੇ ਨੂੰਹ 'ਚ ਫਰਕ ਨਹੀਂ ਰੱਖਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਜੀ। ਬਾਕੀ ਤੁਹਾਨੂੰ ਇਸ ਵੀਡੀਓ ਵਿੱਚ ਮੈਸੇਜ ਕਿਹੋ ਜਿਹਾ ਲੱਗਾ ਤੇ ਕੀ ਲੱਗਾ ਸਾਨੂੰ ਜ਼ਰੂਰ ਦੱਸਿਓ, ਤੇ ਅੱਗੇ ਤੋਂ ਅਸੀਂ ਕਿਸ ਟੌਪਿਕ ਤੇ ਕਿਸ ਤਰ੍ਹਾਂ ਵੀਡੀਓ ਬਣਾਈਏ, ਥੋੜੇ ਸਾਨੂੰ ਸੁਝਾਅ ਵੀ ਜ਼ਰੂਰ ਦੇ ਸਕਦੇ ਜੇ ਤੁਸੀਂ। ਤੇ ਇਹ ਵੀ ਕਿਸੇ ਦੀ ਇੱਕ ਰੀਅਲ ਸਟੋਰੀ ਹੋਈ ਹੈਗੀ ਆ, ਸਾਨੂੰ ਕਿਸੇ ਨੇ ਦੱਸੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਸ ਚੀਜ਼ ਤੇ ਜ਼ਰੂਰ ਬਣਾਇਓ ਵੀਡੀਓ, ਤੇ ਉਹਨਾਂ ਦਾ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਵੀਡੀਓ ਵਿੱਚ ਜਿਨ੍ਹਾਂ ਨੇ ਮੈਨੂੰ ਇਹ ਵੀਡੀਓ ਦਿੱਤੀ ਸੀਗੀ, ਤੇ ਉਹ ਵੇਖ ਰਹੇ ਹੋਣਗੇ ਜ਼ਰੂਰ। ਤੇ ਬਸ ਠੀਕ ਹੈ ਜੀ, thank you ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਬਾਕੀ ਇਹ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਜ਼ਰੂਰ ਵਜਾ ਦਿਆ ਕਰੋ ਤਾਂ ਤਾਂ ਕਿ ਹਾਂ, ਸਾਡਾ ਬੇਟਾ ਵੀ ਬੋਲ ਰਿਹਾ ਕਿ ਸਬਸਕ੍ਰਾਈਬ ਕਰ ਲਓ।
ਸ਼ੇਅਰ, ਸਬਸਕ੍ਰਾਈਬ। ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਬਟਨ ਦੇ ਨਾਲ ਇੱਕ ਛੋਟੀ ਜਿਹੀ ਬੈਲ ਹੁੰਦੀ ਆ, ਉਹਨੂੰ ਵੀ ਜ਼ਰੂਰ ਦਬਾ ਦਿਆ ਕਰੋ ਤਾਂ ਕਿ ਤਾਂ ਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਜਾਏ, ਤੁਹਾਨੂੰ ਸਰਚ ਕਰਕੇ ਲੱਭਣੀਆਂ ਨਾ ਪੈਣ।
ਹਾਂ, ਲਿਖੀ ਦੀ ਬੱਲਣ ਦੀ ਦਬਾ ਲਿਓ।
ਠੀਕ ਹੈ ਜੀ, ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਸੱਚੀ ਮੁੱਚੀ ਲਿਖ ਲਿਓ।
ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਮੇਰਾ ਵੀ ਧੰਨਵਾਦ।